एक कॉलेज में छात्रा की गोली मारकर हत्या कर दी गई है। एक अ, युवक द्वारा हथियार अंदर ले जाकर सी सी टी वी तस्वीरें सामने आई हैं, क्या कहना चाहेंगे?
ਦੇਖੋ, ਇਹ ਰੋਜ਼ ਕਤਲ ਹੋ ਰਿਹਾ ਹੈ। ਕੁਝ ਦਿਨ ਪਹਿਲਾਂ ਤੁਹਾਡੇ ਜਲੰਧਰ 'ਚ ਹੋਇਆ ਓਬਰਾਏ ਸਾਹਿਬ ਦਾ, ਜਿਹਦੀਆਂ ਇੱਕ ਤਸਵੀਰਾਂ ਨਹੀਂ, ਅਨੇਕਾਂ ਹੀ ਤਸਵੀਰਾਂ ਨੇ ਚੀਫ ਮਿਨਿਸਟਰ ਸਾਹਿਬ ਨਾਲ। ਜਿਹੜਾ ਸੀਐਮ ਦਾ ਮੁੱਛ ਦਾ ਵਾਲ ਹੋਵੇ, ਜੇ ਉਹ ਸੇਫ ਨਹੀਂ ਤੇ ਤੁਸੀਂ ਸਮਝ ਸਕਦੇ ਹੋ ਪੰਜਾਬ ਦਾ ਆਮ ਨਾਗਰਿਕ ਸੇਫ ਹੈ? ਮਗਰ ਅਫਸੋਸ ਦੀ ਗੱਲ ਇਹ ਹੈ ਕਿ DGP ਨੂੰ ਸਿਰਫ ਆਪਣੀ ਕੁਰਸੀ ਪਿਆਰੀ ਹੈ, ਉਹਨੂੰ ਪੰਜਾਬ ਦੀ ਪਰਵਾਹ ਕੋਈ ਨਹੀਂ। ਜੋ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਨੇ, ਪੰਜਾਬ ਇੱਕ ਬਾਰਡਰ ਸਟੇਟ ਹੈ, ਜਦ ਤੱਕ ਪਰਮਨੈਂਟ DGP ਨਹੀਂ ਲੱਗੂਗਾ, ਉਹ ਮਜਬੂਰ ਰਹੂਗਾ ਆਪਣੀ ਕੁਰਸੀ ਬਚਾਉਣ ਲਈ। ਉਹ ਪੰਜਾਬ ਦੇ ਲੋਕਾਂ ਪ੍ਰਤੀ ਉਹਦਾ ਧਿਆਨ ਨਹੀਂ ਜਾਊਗਾ, ਕਿਉਂਕਿ ਉਹਨੂੰ ਕੁਰਸੀ ਪਿਆਰੀ ਹੈ। ਸੋ ਪੰਜਾਬ ਦਾ ਇਹ ਇੰਡੋ ਪਾਕ ਦਾ border needs a permanent D G P, ਜਿਹਦੀ ਦੋ ਸਾਲ ਦੀ ਮਿਨੀਮਮ ਟੈਨਿਓਰ ਹੋਵੇ ਐਂਡ ਲਾਅ ਐਂਡ ਆਰਡਰ ਉਹਦਾ ਫੋਕਸ ਹੋਵੇ, ਫਿਰ ਪੰਜਾਬ ਬਚੂਗਾ। ਨਹੀਂ ਤਾਂ ਪੰਜਾਬ ਦੇ ਹਾਲਾਤ ਇਹ ਬਣ ਗਏ ਆ ਕਿ ਕੋਈ ਇੰਡਸਟਰੀ ਪੰਜਾਬ 'ਚ ਆ ਕੇ ਰਾਜੀ ਨਹੀਂ, and this is the most serious issue ਜਿਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਜੇ ਕੋਈ ਪ੍ਰੈਸ ਦਾ ਵੀਰ ਸੱਚਾਈ ਲਿਖਦਾ, ਉੱਤੇ ਪਰਚਾ ਦਰਜ ਹੁੰਦਾ। ਜੇ ਕੋਈ ਆਪੋਜੀਸ਼ਨ ਦਾ ਬੰਦਾ ਗੱਲ ਉਠਾਉਂਦਾ, ਉਹਨੂੰ ਅੰਦਰ ਦਿੱਤਾ ਜਾਂਦਾ। ਪਰਚਾ ਮੇਰੇ ਖਿਲਾਫ ਨਹੀਂ ਸੀ, ਇਹ ਪੰਜਾਬ ਦੀ ਹਰ ਉਸ ਆਵਾਜ਼ ਦੇ ਖਿਲਾਫ ਹੈ ਜੋ ਸੱਚਾਈ ਦੀ ਗੱਲ ਕਰਦੀ ਹੈ। ਔਰ ਪ੍ਰੈਸ ਨੂੰ ਗੈਗ ਕਰਨਾ ਜਾਂ ਆਪੋਜੀਸ਼ਨ ਨੂੰ ਗੈਗ ਕਰਨਾ, ਫਿਰ ਡੈਮੋਕ੍ਰੇਸੀ ਨਹੀਂ ਬਚਣੀ ਜੀ। ਇਸ ਲਈ ਜੋ ਹਾਲਾਤ ਬਣੇ ਨੇ, ਪੰਜਾਬ ਨੂੰ ਤਾਂ ਭੁੱਲ ਬੈਠੀ ਹੈ ਸਰਕਾਰ। ਪੰਜ ਲੱਖ ਕਰੋੜ ਦਾ ਕਰਜ਼ਾਈ ਹੈ ਪੰਜਾਬ। ਪੰਜਾਬ ਦੇ ਪਾਣੀਆਂ ਦੀ ਦੇਣ ਦੀ ਤਿਆਰੀ ਹੈ ਹਰਿਆਣਾ ਨੂੰ, ਵਾਟਰ ਕਮਿਸ਼ਨ ਆ ਰਿਹਾ ਇੱਥੇ। ਪੰਜਾਬ ਦੇ ਨੌਜਵਾਨਾਂ ਦੀ ਨੌਕਰੀ ਕੋਈ ਨਹੀਂ, ਪੰਜਾਬ ਦੇ ਕਿਸਾਨ ਸੜਕ ਤੇ ਨੇ, ਪੰਜਾਬ ਦੀ ਇੰਡਸਟਰੀ ਛੱਡ ਕੇ ਭੱਜ ਰਹੀ ਹੈ, ਪੰਜਾਬ ਦਾ ਮਜ਼ਦੂਰ ਮਜਬੂਰ ਹੈ। ਅੱਜ ਇਹ ਸਾਰੇ ਹਾਲਾਤਾਂ ਨੂੰ ਜੇ ਪੰਜਾਬ ਨੂੰ ਬਚਾਉਣਾ ਤੇ ਫਿਰ ਭਾਈ ਦਿੱਲੀ ਵਾਲਿਆਂ ਨੂੰ ਭਜਾਉਣਾ ਪੈਣਾ।
अच्छा, पंजाब के DGP ने पिछले दिनों कहा है कि कि अ, सिंदूर ऑपरेशन के बाद जो पाकिस्तान से हथियार ज्यादा है बॉर्डर पार एरिया से।
ਕਹਿੰਦੇ ਕਰੋਨਾ ਟਾਈਮ ਤੇ ਜਦੋਂ ਹਥਿਆਰ ਜ਼ਿਆਦੇ ਆਏ।
ਤੇ ਫਿਰ ਕਿੱਥੇ ਸੁੱਤੇ ਸੀ DGP ਸਾਹਿਬ? DGP ਸਾਹਿਬ ਤਾਂ ਇੱਕ ਨਾ ਆਮ ਆਦਮੀ ਪਾਰਟੀ ਦੇ ਪੀਆਰ ਐਕਸਰਸਾਈਜ਼ ਦੇ ਪੋਸਟਰ ਬॉय ਬਣ ਗਏ ਆ। ਮੈਂ ਹੈਰਾਨ ਹੋ ਗਿਆ, ਅੱਜ ਫੋਟੋ ਆਈ ਆ, ਪ੍ਰਹਾਰ ਦੋ ਸ਼ੁਰੂ ਕਰ ਰਹੇ ਆ। ਤੇ ਭਾਈ ਆ ਸਾਢੇ ਤਿੰਨ ਸਾਲ ਸੁੱਤੇ ਰਹੇ ਸੀ? ਕਿ DGP ਨੂੰ ਇਹ ਸ਼ੋਭਦਾ ਕਿ ਉਹ ਲਾਅ ਐਂਡ ਆਰਡਰ ਤੇ ਇੱਕ ਦਿਨ ਪ੍ਰੈਸ ਕਾਨਫਰੰਸ ਕਰਕੇ ਪ੍ਰਹਾਰ ਇੱਕ, ਪ੍ਰਹਾਰ ਦੋ? ਲਾਅ ਐਂਡ ਆਰਡਰ ਤਾਂ is everyday issue.
ਐਂਡ ਇਹਨਾਂ ਨੂੰ ਸਿਵਾਏ ਤੇ ਸਿਵਾਏ ਪੀਆਰ ਤੋਂ ਹੋਰ ਕੋਈ ਕੰਮ ਨਹੀਂ। ਸਵੇਰੇ ਪ੍ਰਹਾਰ ਦੋ ਸ਼ੁਰੂ ਕੀਤਾ, ਦੁਪਹਿਰ ਨੂੰ ਕਤਲ ਹੋ ਗਿਆ। So this is the reality, and Chief Minister ਸਾਹਿਬ ਦੇ ਤਾਂ ਜੋ ਹਾਲਾਤ ਨੇ, ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ, ਕੰਪਰੋਮਾਈਜ਼ਡ ਵੀ ਨੇ ਔਰ ਉਹਨਾਂ ਦੀ ਗੱਲਬਾਤ ਵੀ ਨਹੀਂ। ਉਹ
ਉਹ ਕਹਿੰਦਾ ਡੇਲੀ ਇਨਕਾਊਂਟਰ ਵੀ ਕਰ ਰਹੇ ਆ ਅਸੀਂ ਗੈਂਗਸਟਰਾਂ ਦਾ।
सर, आने वाले सम...
ਡੇਲੀ ਐਨਕਾਊਂਟਰ ਸੱਚ ਹੋ ਰਿਹਾ ਕਿ ਝੂਠ ਹੋ ਰਿਹਾ ਵੀ ਜੁਡੀਸ਼ੀਅਲ ਇਨਕੁਆਇਰੀ 'ਚ ਬਹੁਤ ਕੁਝ ਸਾਹਮਣੇ ਆ ਜਾਊਗਾ।
ਸਰ, ਉਹਨਾਂ ਨੇ ਕਲੇਮ ਕੀਤਾ ਉਹਨਾਂ ਨੇ ਕਲੇਮ ਕੀਤਾ ਕਿ ਪੰਜ ਹਜ਼ਾਰ ਗੈਂਗਸਟਰ ਫੜ ਲਏ ਅਸੀਂ।
ਹਾਂਜੀ,
ਉਹਨਾਂ ਨੇ ਕਲੇਮ ਕੀਤਾ ਕਿ ਅਸੀਂ ਪੰਜ ਹਜ਼ਾਰ ਗੈਂਗਸਟਰ ਫੜ ਲਏ ਆ ਪਹਿਲੀ ਰੋਜ਼ 'ਚ ਆਪਰੇਸ਼ਨ ਪ੍ਰਹਾਰ ਦੀ।
ਤੇ ਸਾਢੇ ਤਿੰਨ ਸਾਲ ਫਿਰ ਕੀ ਕਰਦੇ ਸੀ? ਅੱਜ ਕਤਲ ਕਿਉਂ ਹੋਇਆ ਫਿਰ ਅੱਜ? ਇਹ ਜਿਹੜੇ ਪੰਜ ਹਜ਼ਾਰ ਬੰਦੇ ਜਿਹੜੇ ਫੜ ਰਹੇ ਆ ਨਾ ਜੀ, ਤੁਸੀਂ ਕਦੇ ਜਾ ਕੇ ਇਹਦੀ ਸਟੋਰੀ ਕਰੋ, ਤੁਹਾਨੂੰ ਸਮਝ ਆਊਗੀ ਕਿ ਹਰ ਪੁਲਿਸ ਵਾਲੇ ਨੂੰ ਇੱਕ ਟਾਰਗੇਟ ਦਿੱਤਾ ਗਿਆ ਕਿ ਜੇ ਤੂੰ ਦਸ ਬੰਦੇ ਇੱਕ ਥਾਣੇ 'ਚ ਨਹੀਂ ਫੜੇਗਾ, ਭਾਵੇਂ ਸੱਚੇ ਭਾਵੇਂ ਝੂਠੇ, ਤੈਨੂੰ ਸਵੇਰੇ ਬਦਲ ਦਿਆਂਗੇ। ਕੀ ਇਸ ਤਰ੍ਹਾਂ ਲਾਅ ਐਂਡ ਆਰਡਰ ਕੰਟਰੋਲ ਹੋਣਾ?
सर, आने वाले समय में भाजपा का गठबंधन होगा अकाली दल के साथ?
ਹੁਣ ਇਹ ਜਲੰਧਰ ਦੇ ਬਾਈਪਾਸ ਤੇ ਤਾਂ ਨਹੀਂ ਦੱਸਿਆ ਜਾਣਾ।